ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਸੁਣਦੇ ਹਾਂ ਸਾਡੇ ਇੱਕ ਹੋਰ ਹੈਪੀ ਕਸਟਮਰ ਤੋਂ ਸਾਡੀ ਫੋਰੇਜ ਹਾਰਵੈਸਟਰ ਦੇ ਬਾਰੇ।
ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਹਾਂਜੀ ਹਾਂਜੀ, ਵਧੀਆ ਵਧੀਆ। ਅਹ ਪਿੰਡ ਕਿਹੜਾ ਵੀਰੇ ਆਪਣਾ?
ਆਪਣਾ ਪਿੰਡ ਆਨੰਦਪੁਰ ਗਰੌੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ।
ਠੀਕ ਹੈ, ਤੇ ਮਸ਼ੀਨ ਵੀਰੇ ਕਿੰਨਾ ਚਿਰ ਹੋ ਗਿਆ ਲਈ ਨੂੰ ਆਪਣਾ?
ਹਾਂਜੀ। ਆਪਾਂ ਨੂੰ ਹੋ ਗਏ ਜੀ ਚਾਰ ਮਹੀਨੇ ਹੋ ਗਏ ਮਸ਼ੀਨ ਲਿਆਂਦੀ ਨੂੰ।
ਮਾਰਚ ਚ ਲਈ ਹੈ।
ਹਾਂਜੀ, ਮਾਰਚ ਦੇ ਲਈ ਜੀ।
ਠੀਕ ਹੈ, ਤੇ ਫਿਰ ਪਹਿਲਾਂ ਮੱਕੀ ਕਣਕ ਦਾ ਅਚਾਰ ਪਾਇਆ ਆਪਾਂ ਨੇ?
ਪਹਿਲਾਂ ਆਪਾਂ ਨੇ ਕਣਕ ਜਵੀ ਦਾ ਅਚਾਰ ਪਾਇਆ ਜੀ।
ਜਵੀ ਦਾ ਪਾਇਆ, ਠੀਕ ਹੈ।
ਹਾਂਜੀ।
ਤੇ ਕਿੰਨੇ ਕਿੱਲੇ ਕੱਟੇ ਵੀਰੇ?
ਆਪਾਂ ਨੇ ਉਹਦੇ ਕੱਟਤੇ ਜੀ ਅੱਸੀ ਪਚਾਸੀ ਕਿੱਲੇ ਕੱਟਤੇ ਜੀ ਉਹਦੇ ਵਿੱਚੇ ਕਣਕ ਵਿੱਚੇ ਜਵੀ ਦੇ ਜੀ।
ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਅਹ, ਚਲਾਈਏ ਮੱਕੀ ਦੇ।
ਹਾਂਜੀ।
ਮੱਕੀ ਦੇ ਕਿੰਨੇ ਕਿੱਲੇ ਹੋ ਗਏ ਵੀਰੇ?
ਹਾਂਜੀ ਹਾਂਜੀ। ਆਪਣੇ ਮੱਕੀ ਦੇ ਹੋ ਗਏ ਜੀ ਨੱਬੇ ਕੁ ਕਿੱਲੇ ਮੱਕੀ ਦੇ ਹੋ ਗਏ ਜੀ ਆਪਣੇ।
ਅੱਛਾ, ਤੇ ਇੱਕ ਸੌ ਤੀਹ ਚਾਲੀ ਕਿੱਲਿਆਂ ਦੇ ਏੜੇ ਬਾਈ ਬਾਗੇ, ਤੇ ਹਜੇ ਤੱਕ ਕੋਈ ਵੀ ਚੀਜ਼ 'ਚ ਕੋਈ ਬ੍ਰੇਕ ਡਾਊਨ ਆਈ ਹੈ ਬਈ ਕਿਸੇ ਚੀਜ਼ ਦੀ?
ਹਾਂਜੀ। ਜਮਾ ਨਹੀਂ ਜੀ, ਕੋਈ ਜਮਾ ਨਹੀਂ ਜੀ, ਕੋਈ ਕੁਛ ਵੀ ਨਹੀਂ ਜੀ, ਕੁਛ ਵੀ ਨਹੀਂ।
ਕੋਈ ਬੈਰਿੰਗ, ਕੋਈ ਬੈਰਿੰਗ ਨਹੀਂ, ਕੁਝ ਵੀ ਨਹੀਂ। ਹਾਂ, ਸਾਡੇ ਗੇੜੇ ਤੁਹਾਡੇ ਕੋਲ ਕਿੰਨੇ ਲੱਗੇ? ਤਿੰਨ ਤਿੰਨ ਗੇੜੇ ਲੱਗੇ।
ਤੁਹਾਡੇ ਲੱਗ ਗਏ ਜੀ ਦੋ ਤਿੰਨ ਗੇੜੇ ਲੱਗ ਗਏ ਜੀ ਤੁਹਾਡੇ।
ਹਾਂ, ਪਹਿਲੀ ਵਾਰ ਅਸੀਂ ਚਲਵਾ ਕੇ ਗਏ ਤੇ ਮਸ਼ੀਨ, ਦੂਜੀ ਵਾਰ ਇਹਨਾਂ ਨੇ ਬਾਈਆਂ ਤੋਂ ਚਾਬੀ ਚੜ ਗਈ ਸੀ, ਠੀਕ ਹੈ।
ਹਾਂ ਜੀ।
ਤੀਜੀ ਵਾਰ ਆਪਾਂ ਬਲੇਡ ਕਸਣ ਆਏ ਆ, ਤੇ ਉਸ ਤੋਂ ਬਿਨਾਂ ਸਾਡਾ ਕੋਈ ਗੇੜਾ ਨਹੀਂ ਇਹਨਾਂ ਕੋਲ, ਠੀਕ ਹੈ।
ਹਾਂਜੀ। ਹਾਂਜੀ ਹਾਂਜੀ।
ਹੋਰ ਕੋਈ ਕੰਪਲੇਂਟ ਕੋਈ ਮਸ਼ੀਨ 'ਚ?
ਜਮਾ ਨਹੀਂ ਜੀ, ਐਨ ਪੂਰੀ ਸਿਰਾ ਚੀਜ਼ ਹੈ ਜੀ।
ਕੋਈ ਟਾਂਡਾ ਸਿੱਟਣ ਦੀ? ਠੀਕ ਹੈ,
ਟਾਂਡਾ ਕੋਈ ਕੋਈ ਉਹ ਨਹੀਂ ਕੰਪਲੇਂਟ ਵੀ ਟਾਂਡਾ ਸਿੱਟਦੀ ਆ।
ਬਸ ਠੀਕ ਹੈ, ਠੀਕ ਹੈ ਬਾਈ, thank you.
ਹਾਂਜੀ।
ਤੁਸੀਂ ਵੀ ਆਪਣੇ ਵਿਚਾਰ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝੇ ਕਰੋ ਤਾਂ ਜੋ ਅਸੀਂ ਤੁਹਾਡੀ ਖੇਤੀ ਨੂੰ ਹੋਰ ਆਸਾਨ ਬਣਾ ਸਕੀਏ।